ਲੁੱਟ ਲੈਂਦੇ ਨੇ ਅੱਧ ਵਾਟੇ ਹੀ, ਜਦ ਬਾਝ ਅਚਿੰਤੇ ਪੈਂਦੇ ਨੇ। ਕੁਝ ਜਿਉਂਦੇ ਵਾਂਗੂੰ ਮੋਇਆਂ ਦੇ, ਮੋਇਆਂ ਨੂੰ ਰੋਂਦੇ ਰਹਿੰਦੇ ਨੇ। ਜਦੋਂ ਕਿਸੇ ਨੂੰ ਬੇਵਕਤੇ ਸੱਦ ਲਈਂ ਸੁਨੇਹਾ ਘੱਲ ਵੇ, ਸਾਰੀ ਦੁਨੀਆ ਆਖੇ ਸਾਈਆਂ ਤੇਰਾ ਹੁਕਮ ਅਟੱਲ ਵੇ। ਪਰ ਇਹ ਲਾਸ਼ਾਂ ਚੁੱਪ ਚੁਪੀਤੀਆਂ ਇੱਕ ਪੁੱਛਣ ਤੇਥੋਂ ਗੱਲ ਵੇ। ਦੋਸਤੋ, ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਗੁਰਸਾਹਿਬ ਸਿੰਘ ਦੀ ਹੈ, ਜੋ ਇਸੇ ਸਾਲ ਮਾਰਚ ਦੇ ਮਹੀਨੇ ਵਿੱਚ ਕਨੇਡਾ ਵਿਖੇ ਰੁਜ਼ਗਾਰ ਦੀ ਭਾਲ ਵਿੱਚ ਗਿਆ ਸੀ, ਪਰ ਉੱਥੇ ਅਣਹੋਣੀ ਨੇ ਮਾਪਿਆਂ ਦਾ ਹੀਰਾ ਪੁੱਤਰ ਸਦਾ ਸਦਾ ਲਈ ਉਹਨਾਂ ਤੋਂ ਖੋਹ ਲਿਆ। ਮਾਰਚ ਦੇ ਮਹੀਨੇ ਵਿੱਚ ਗਿਆ ਸੀ ਅਤੇ 13 ਅਪ੍ਰੈਲ ਨੂੰ ਇਹ ਗੱਭਰੂ ਸਦਾ ਲਈ ਸਾਡੇ ਤੋਂ ਵਿਛੜ ਗਿਆ। ਤੇ ਹੁਣ ਇੱਕ ਵਾਰ ਫਿਰ ਉਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਣ ਵਾਲਾ, ਜਿਸ ਦਿਨ 5 ਮਈ ਨੂੰ ਸਰੀ ਤੋਂ ਉਸ ਦੀ ਲਾਸ਼ ਮੱਦੀਪੁਰ ਵਿੱਚ ਆਵੇਗੀ ਅਤੇ ਉਸੇ ਦਿਨ 5 ਮਈ ਨੂੰ ਮਹੱਦੀਪੁਰ ਵਿੱਚ 2 ਵਜੇ ਇਸ ਗੱਭਰੂ ਦਾ ਅੰਤਮ ਸੰਸਕਾਰ ਕੀਤਾ ਜਾਵੇਗਾ ਅਤੇ 9 ਮਈ ਨੂੰ ਭੋਗ ਅਤੇ ਅੰਤਮ ਅਰਦਾਸ ਪਿੰਡ ਮਹੱਦੀਪੁਰ ਵਿੱਚ ਹੀ ਹੋਵੇਗੀ। ਆਓ ਇਸ ਪਰਿਵਾਰ ਦਾ ਦੁੱਖ ਹਲਕਾ ਕਰਨ ਦੇ ਲਈ ਪਰਿਵਾਰ ਦੇ ਦੁੱਖ ਵਿੱਚ ਸ਼ਾਮਲ ਹੋ ਕੇ ਉਸ ਦਾ ਦੁੱਖ ਵੰਡਾ ਲਈਏ। ਅਰਦਾਸ ਕਰੀਏ ਕਿ ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।